ਸੋ Fortis ਹਸਪਤਾਲ ਤੋਂ ਲਗਾਤਾਰ ਰਾਜਵੀਰ ਜਵੰਦੇ ਦੀ ਹੈਲਥ ਅਪਡੇਟ ਲੈ ਕੇ ਅਸੀਂ ਫਿਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਰਾਜਵੀਰ ਜਵੰਦਾ ਦੀ ਹੈਲਥ ਜਿਹੜੀ ਹੈ ਉਹ ਕ੍ਰਿਟੀਕਲ ਚੱਲ ਰਹੀ ਹੈ। ਜਿਸ ਤਰ੍ਹਾਂ ਅਪਡੇਟ ਸਾਡੇ ਕੋਲ ਆ ਰਹੇ ਨੇ, ਮੈਡੀਕਲ ਬੁਲੇਟਿਨਸ ਦੇ ਵਿੱਚ ਵੀ ਇਹੀ ਰਿਪੋਰਟ ਆ ਰਹੀ ਹੈ ਔਰ ਕਲਾਕਾਰਾਂ ਦੇ ਵੱਲੋਂ ਵੀ ਅਰਦਾਸਾਂ ਕਰਨ ਦੇ ਲਈ ਰਿਕੁਐਸਟ ਕੀਤੀ ਜਾ ਰਹੀ, ਕਿਉਂਕਿ ਕੱਲ ਰਾਤ ਇੱਕ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਕੰਵਰ ਗਰੇਵਾਲ ਦੇ ਨਾਲ ਹੋਰ ਪੰਜਾਬੀ ਇੰਡਸਟਰੀ ਦੇ ਕਾਫੀ ਸਾਰੇ ਗਾਇਕ ਜਿਨ੍ਹਾਂ ਨੇ ਮਿਲ ਕੇ ਇੱਕ ਵੀਡੀਓ ਸ਼ੇਅਰ ਕੀਤੀ ਸੀਗੀ, ਜਿਸ ਤੋਂ ਬਾਅਦ ਇੱਕਦਮ ਹੜਕੰਪ ਮਚ ਗਿਆ। ਫੈਨਸ ਜਿਹੜੇ ਨੇ ਉਹ ਵੀ ਅ, ਮਾਯੂਸ ਹੋ ਗਏ, ਸਾਰੇ ਮਾਯੂਸ ਹੋ ਗਏ ਕਿ ਅੱਜ ਦੀ ਰਾਤ ਰਾਜਵੀਰ ਜਵੰਦਾ ਦੇ ਲਈ ਜੋ ਹੈ ਬਹੁਤ ਖਾਸ ਹੈ। ਇਹ ਲਾਈਨ ਨੇ ਸਭ ਨੂੰ ਵਾਕਿਆ ਦੇ ਵਿੱਚ ਹੀ ਬਹੁਤ ਦੁਖੀ ਕਰਕੇ ਰੱਖਿਆ, ਲੇਕਿਨ ਸਭ ਨੇ ਇੰਨੀਆਂ ਕੁ ਅਰਦਾਸਾਂ ਕੀਤੀਆਂ। ਹੁਣ ਅਸੀਂ ਦੇਖ ਰਹੇ ਹਾਂ ਕਿ ਫੋਰਨ ਕੰਟਰੀ ਤੋਂ ਵੀ ਵੀਡੀਓਜ਼ ਜੋ ਨੇ ਸਾਹਮਣੇ ਆ ਰਹੀਆਂ ਨੇ ਕਿ ਲੋਕ ਜੋ ਨੇ ਅਰਦਾਸਾਂ ਕਰ ਰਹੇ ਨੇ ਰਾਜਵੀਰ ਜਵੰਦਾ ਦੇ ਲਈ, ਕਲਾਕਾਰ ਅਰਦਾਸਾਂ ਕਰ ਰਹੇ ਨੇ, ਆਈਸੀਯੂ ਦੇ ਬਾਹਰ ਅਰਦਾਸਾਂ ਹੋ ਰਹੀਆਂ ਨੇ, ਪਰਿਵਾਰ ਅਰਦਾਸਾਂ ਕਰ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਵੀਡੀਓ ਪਾਉਣ ਦਾ ਮਕਸਦ ਇਹ ਸੀਗਾ ਕਿ ਅੰਦਰ ਬਹੁਤ ਜ਼ਿਆਦਾ ਰਸ਼ ਹੋ ਰਿਹਾ ਸੀਗਾ, ਪੈਰ ਰੱਖਣ ਲਈ ਜਗ੍ਹਾ ਨਹੀਂ ਸੀ, ਜਿਸ ਤੋਂ ਬਾਅਦ ਕਲਾਕਾਰਾਂ ਨੇ ਇੱਕ ਵੀਡੀਓ ਸਾਂਝੀ ਕੀਤੀ। ਉਹਨਾਂ ਦਾ ਇਹ ਮਕਸਦ ਸੀ ਵੀਡੀਓ ਸ਼ੇਅਰ ਕਰਨ ਦਾ ਕਿ ਤੁਸੀਂ ਜੋ ਹੈ ਅਰਦਾਸਾਂ ਕਰੋ, ਅਰਦਾਸਾਂ ਦੇ ਵਿੱਚ ਬਹੁਤ ਸ਼ਕਤੀ ਹੈ, ਕਿਉਂਕਿ ਹਰ ਕੋਈ ਉੱਪਰ ਪਹੁੰਚ ਰਿਹਾ ਰਾਜਵੀਰ ਜਵੰਦਾ ਦਾ ਹਾਲ ਜਾਣਨ ਦੇ ਲਈ। ਲੇਕਿਨ ਉਹ ਵੀਡੀਓ ਤੋਂ ਬਾਅਦ ਸਾਰੇ ਇੱਕਦਮ ਮਾਯੂਸ ਹੋ ਗਏ, ਦੁਖੀ ਹੋ ਗਏ। ਮਕਸਦ ਕੋਈ ਇਹ ਨਹੀਂ ਸੀ ਵੀਡੀਓ ਪਾਉਣ ਦਾ ਉਹਨਾਂ ਦਾ। ਉਹਨਾਂ ਦਾ ਇਹ ਸੀਗਾ ਕਿ ਅਰਦਾਸ ਤੁਸੀਂ ਕਰੋ, ਅਗਰ ਤੁਸੀਂ ਵਾਕਈ ਰਾਜਵੀਰ ਨੂੰ ਪਿਆਰ ਕਰਦੇ ਹੋ।